ਆਪਾਂ ਦੇਖੀਏ ਪਰ ਫਿਰ ਵੀ ਬਲੋ ਇਹ ਇਹੋ ਜਿਹਾ ਉਹ ਫਟੇ ਰੱਖ ਕੇ ਉਹ ਬਦਲ ਕੇ ਕੀ ਬੈਕ ਲੱਗਦੇ ਨੇ ਬਾਤ ਮੇਰੇ ਨਾਲ ਨਹੀਂ ਉਹ ਜਿਹੜਾ ਬੰਦਾ ਨਾਲ ਇਹੋ ਦਾ ਕਿ ਮੈਂ ਚੱਲਦਾ ਹਾਂ ਹਾਂ ਇਹੋ ਮੈਂ ਫੋਨ ਕਰਦਾ ਨਹੀਂ ਉਹਦਾ ਫੋਨ ਫੋਨ ਕਰ ਰਿਹਾ ਸੀ ਕਿਹਾ ਸਰੋ ਇਨਸੀਡੈਂਟ ਹੋਇਆ ਲੜਾਈ ਹੋਈ ਆ ਇਹਦੇ ਵਿੱਚ ਬੰਦਾ ਐਕਸਪਾਇਰ ਹੋਇਆ ਕੀ ਕਹਿਣਾ ਚਾਹੁੰਦੇ ਕੀ ਸਰਪ੍ਰੇਸ਼ਟ ਦਾ ਨਾਮ ਹਰਪ੍ਰੀਤ ਸਿੰਘ ਸੀਨਾ ਸੀ ਇਹ ਦੀ ਲੜਾਈ ਮਸੀਤੋਂ ਹੋਈ ਜਾਂ ਤਾਂ ਉੱਥੋਂ ਸਾਡੇ ਕੋਲ ਇਹਨਾਂ ਨਾਲ ਦੇ ਲੈ ਕੇ ਆਏ ਆ ਬਰੌਟਡ ਜੀ ਆ ਸਾਡੇ ਕੋਲ ਬਸ ਇਹੀ ਤੇ ਡਾਕਟਰ ਸੋ ਵਜ੍ਹਾ ਕੀ ਇਹਦੇ ਕੁਝ ਇਹ ਤਰ੍ਹਾਂ ਕਿ ਆਪਾਂ ਬਾਹਰ ਹੋਇਆ ਜੀ ਛਾਤੀ ਨੂੰ ਸੱਟ ਲੱਗੀ ਹੋਈ ਹੈ ਜੀ ਅਟਕਾ ਵੀ ਇਹ ਤਰ੍ਹਾਂ ਤਿਆਰ ਨਾਮ ਲੱਗੀ ਤਾ ਇਹਨਾਂ ਦੇ ਘਰ ਦੀ ਕੋਈ ਨਾਲ ਹੈ ਹੀ ਨਹੀਂ ਕਰਦਾ ਹੈ ਤਾਂ ਕੋਈ ਉਹ ਕਹਿੰਦੇ ਕੁਛ ਕਹਿੰਦੇ ਕਿਰਚ ਮਾਰੀ ਹੋਈ ਆ ਕਿਰਚ 23 ਦਾ ਰੱਖਿਆ ਹੋਵੇ ਅੱਛਾ 23 ਦਾ ਰੱਖਿਆ ਹੋ ਗਿਆ ਠੀਕ ਹੈ ਉਹ ਕਰਦਾ ਸਮਲਸੀ ਜਿਹੜੀ ਕਤਲ ਦਾ ਇੱਕ ਮਾਮਲਾ ਸਾਹਮਣੇ ਆਇਆ ਸ਼ਾਮ ਦੇਰੇ ਸ਼ਾਮ ਜੀ ਹਸਪੀਟਲ ਆਇਆ ਜੀ ਇਨਫਾਰਮੇਸ਼ਨ ਮਿਲੀ ਸੀ ਕਿ ਮਸੀਤ ਚਮਕ ਲਾਗੇ ਝਗੜਾ ਹੋਇਆ ਇਹ ਮੁੰਡਾ ਹਰਪ੍ਰੀਤ ਸਿੰਘ ਔਰ ਬਲਟੀ ਟਰੈਵਲ ਏਜੰਸੀ ਦਾ ਕੰਮ ਕਰਦਾ ਸੀਗਾ ਤੇ ਇਹਨਾਂ ਦਾ ਕਿਸੇ ਨਾਲ ਆਫਿਸ ਕਿਸ ਮੈਟਰ ਤੇ ਝਗੜਾ ਹੋਇਆ ਇਹਦੀ ਇਨਵੈਸਟੀਗੇਸ਼ਨ ਦੌਰਾਨ ਜਿਹੜੀ ਗੱਲ ਸਾਹਮਣੇ ਹੋਊਗੀ ਤਦ ਨੂੰ ਦੱਸਾਂਗੇ ਫਿਲਹਾਲ ਇਹ ਕਿ ਕਿੱਥੇ ਦੇ ਰਹਿਣ ਵਾਲਾ ਵਾ ਤੇ ਕਿ ਉਮਰ ਕਿੰਨੀ ਹੈ ਉਮਰ 40 42 ਸਾਲ ਦੇ ਕਰੀਬ ਹੋ ਗਈ ਤੇ ਰਹਿਣ ਵਾਲਾ ਕੂਤਲੇ ਵਈਆ ਕੋਈ ਸਰ ਪ੍ਰਾਣੀ ਰੈਂਜ ਚ ਲੱਗਦੀ ਹੈ ਕੀ ਹੈ ਕੀ ਹੈ ਕੋਈ ਝਗੜਾ ਜਿਹਾ ਸਕਦਾ ਤੈਨੂੰ ਤਰਾਨੇ ਇਨਵੈਸਟੀਗੇਸ਼ਨ ਦੇਖਾਂ ਜੀ ਸਰ ਇਹ ਕੂਤਲੇ ਦੇ ਵਿੱਚ ਆਏ ਦਿਨ ਗੁੱਡਾ ਗਰਦੀ ਦਾ ਨੰਗਾ ਨਾਚ ਹੋ ਰਿਹਾ ਇਹਦੇ ਬਾਰੇ ਤੁਸੀਂ ਜਮਨ ਇਹਨਾਂ ਦੀ ਸ਼ਕਤੀ ਨਾਲ ਪੇਸ਼ ਆਵਾਂਗੇ ਜੀ ਇਹਨਾਂ ਨੂੰ ਸਖਤ ਐਕਸ਼ਨ ਲਵਾਵਾਂਗੇ ਇਹਨਾਂ ਦੇ ਸਰ ਪੈਸਾਂ ਦਾ ਮਾਮਲਾ ਨੂੰ ਲੈ ਕੇ ਕੋਈ ਗਲਤ ਅਜੈਂਟੀ ਦਾ ਕੰਮ ਕਰਦਾ ਹੀ ਨਹੀਂ ਫਿਲਹਾਲ ਮੈਨੂੰ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ ਜਿ ਜਾਨ ਜਾਰੀ ਹੈ ਜੋ ਰਿਜ਼ਲਟ ਸਾਂਭ ਲੈਣਗੇ ਤੁਹਾਨੂੰ ਦੱਸ ਦੇਣ ਸਰ ਦੋਸ਼ੀਆਂ ਦਾ ਪਤਾ ਲੱਗ ਚੁੱਕਾ ਵੀ ਕਿ ਕਤਲ ਕਿੰਨਾਂ ਨੇ ਕੀਤਾ ਹੈ ਹਲੇ ਡਾਊਟ ਆ ਕਿੰਨਾਂ ਨੇ ਕੀਤਾ ਉਹ ਗੱਲ ਕਲੀਅਰ ਹੋ ਜੂਗੀ ਤੁਹਾਨੂੰ ਦੱਸ ਦਾਂਗੇ ਕਿੰਨਾਂ ਨੇ ਕੀਤਾ ਸਰ ਆਸੇ ਪਾਸੇ ਕੋਈ ਸੀਸੀਟੀਵੀ ਫੁਟੇਜ ਵਗੈਰਾ ਲੱਗੇ ਹੋਏ ਸੀ ਮੈਂ ਤਾਂ ਮੈਂ ਸਿੱਧਾ ਹਸਪੀਟਲ ਹੀ ਪਹੁੰਚਿਆ ਮੌਕੇ ਤੇ ਜਾ ਕੇ ਦੇਖਦਾ ਤੇ ਕੀਤ ਕੀ ਸਰ ਮੋਬਾਈਲ ਤੇ ਕਹਿੰਦੇ ਗੱਲ ਕਰ ਰਿਹਾ ਸੀ ਜਦੋਂ ਲੜਾਈ ਹੋਈ ਆ ਮੈਨੂੰ ਇਹਦੇ ਬਾਰੇ ਜਾਣੀ ਜਾਣਕਾਰੀ ਨਹੀਂ ਹੈਗੀ ਤੇ ਘਰ ਦੇ ਨੂੰ ਫੋਨ ਕਰ ਦਿੱਤਾ ਜੀ ਇਹ ਘਰ ਦੇ ਨੂੰ ਇਨਫੋਰਮ ਵਿੱਚ ਕਰਨਾ ਹੈ ਮੇਰੇ ਕੋਲ ਉਹਨਾਂ ਦਾ ਨੰਬਰ ਹੈ ਜੀ ਓਕੇ ਓਕੇ ਜੀ